ਪੂਰੇ ਪੰਜਾਬ ਨੂੰ ਇੱਕ ਪੁਲਿਸ ਰਾਜ ਦੇ ਵਿੱਚ ਪੂਰੀ ਤਰ੍ਹਾਂ ਨਾਲ ਤਬਦੀਲ ਕੀਤਾ ਜਾ ਰਿਹਾ ਹੈ। ਪੋਸਟਮਾਰਟਮ ਦੀ ਰਿਪੋਰਟ ਸਾਫ਼ ਹੋ ਚੁੱਕੀ ਹੈ ਕਿ ਉਹਦੇ ਥਾਂ ਥਾਂ ਦੇ ਉੱਤੇ ਕਰੰਟ ਲਾ ਕੇ ਉਹਨੂੰ ਕੋਹ ਕੋਹ ਕੇ ਕਤਲ ਕੀਤਾ ਗਿਆ।
ਨਰਿੰਦਰਦੀਪ ਸਿੰਘ ਵੀ ਦਸਤਾਰਧਾਰੀ ਸੀ, ਉਹਨੂੰ ਵੀ ਪੁਲਿਸ ਨੇ ਕੋਹ ਕੋਹ ਕੇ ਮਾਰਿਆ। ਇਸ ਤੋਂ ਪਹਿਲਾਂ ਪਿਛਲਾ ਦੌਰ ਯਾਦ ਕਰ ਲਓ, ਉਦੋਂ ਵੀ ਦਸਤਾਰਾਂ ਵਾਲਿਆਂ ਨੂੰ ਪੁਲਿਸ ਨੇ ਨਿਸ਼ਾਨੇ ਬਣਾ ਬਣਾ ਕੇ ਕੋਹ ਕੋਹ ਕੇ ਮਾਰਿਆ।
ਪਿਛਲੀਆਂ ਸਰਕਾਰਾਂ, ਤੁਸੀਂ ਬਾਦਲ ਰਾਜ ਦੇ ਵਿੱਚ ਵੀ ਝੂਠੇ ਪੁਲਿਸ ਮੁਕਾਬਲੇ ਹੋਏ, ਕਾਂਗਰਸ ਦੇ ਵਿੱਚ ਤਾਂ ਸਿਰ ਲੱਗ ਗਿਆ। ਕੋਈ ਵੀ ਮਸਲਾ ਹੋਵੇ, ਉਹਦੇ ਤੇ ਜਥੇਬੰਦੀਆਂ ਲੜ ਰਹੀਆਂ, ਇਹਨੂੰ ਖੜਕਦੀਆਂ ਕਿਹੜੇ ਵੇਲੇ ਵੀ ਕੁੱਟ ਕੇ ਘਰੇ ਵਾੜਦੇ ਆ।
ਪਰ ਨਰਿੰਦਰਦੀਪ ਸਿੰਘ ਕਿਵੇਂ ਸ਼ਿਕਾਰ ਹੋ ਗਿਆ ਉਸ ਚੀਜ਼ ਦਾ? ਉਹ ਜਥੇਬੰਦੀਆਂ ਦਾ ਆਗੂ ਸੀ, ਕੀ ਸੀ?
ਲੋਕਾਂ ਦੇ ਅੰਦਰ ਦਹਿਸ਼ਤ ਪਾਉਣ ਦੀ ਖਾਤਰ ਇਹ ਮੁਕਾਬਲਿਆਂ ਨੂੰ ਜਨਮ ਦਿੱਤਾ ਜਾਂਦਾ, ਪੁਲਿਸ ਟੌਰਚਰ ਨੂੰ ਜਨਮ ਦਿੱਤਾ ਵੀ ਨਰਿੰਦਰ ਨੂੰ ਅੱਜ ਕਰਤਾ, ਉਹ ਹਜ਼ਾਰ ਲੋਕਾਂ ਦੀ ਗੱਲ ਸਾਹਮਣੇ ਆਵੇ ਵੀ ਗਲੀ ਦੇ ਮੋੜ ਤੇ ਜਨਾਨੀਆਂ ਵੀ ਨਹੀਂ ਐ ਲੜਦੀਆਂ, ਵੀ ਜਿੱਡਾ ਉਹਦਾ ਮਿਆਰ ਨੀਵਾਂ ਉਸ ਬੰਦੇ ਦਾ।
ਉਹਨਾਂ ਦੇ ਵਿੱਚ ਹਿੰਮਤ ਭਲਾ ਕਿਉਂ ਪੈ ਗਈ ਇੱਥੋਂ ਦੇ ਪੁਲਸੀਆਂ ਦੇ ਵਿੱਚ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਜਿਉਂਦਾ ਹੀ ਉਹਨਾਂ ਦੀਆਂ ਬੰਦੂਕੜੀਆਂ ਦੇ ਸਹਾਰੇ ਆ। ਇਹ ਥਾਂ ਥਾਂ ਤੇ ਹੀ ਹੋ ਰਿਹਾ ਹੈ। ਇਹ ਚਾਹੇ ਕਰਨਲ ਬਾਠ ਦਾ ਮਾਮਲਾ ਸੀ, ਉੱਥੇ ਵੀ ਪੁਲਿਸ ਨੇ ਪੀੜਤਾਂ ਦੇ ਬਿਆਨਾਂ ਦੇ ਪਰਚਾ ਨਹੀਂ ਦਰਜ ਕੀਤਾ। ਉਹਨਾਂ ਦੇ ਉੱਤੇ ਵੀ ਅੱਜ 6 ਮਹੀਨੇ ਬੀਤਣ ਦੇ ਬਾਵਜੂਦ ਪਰਚਾ ਸਿਰਫ ਇੱਕ ਪੁਲਿਸ ਵਾਲੇ ਦੇ ਬਿਆਨ ਦੇ ਉੱਤੇ, ਜਿਹੜੇ ਪੀੜਤਾਂ ਨੇ ਬਿਆਨ ਦਿੱਤੇ ਉਹਨਾਂ ਦੇ ਬਿਆਨ ਹੀ ਨਹੀਂ ਦਰਜ ਕੀਤੇ ਜਾ ਰਹੇ। ਕਿਸੇ ਨੂੰ ਕਹਿ ਦਿੰਦੇ ਆ ਜੀ ਗੈਂਗਸਟਰ ਆ, ਉਹਦੇ ਭੱਜੇ ਜਾਂਦੇ ਦੀ ਲੱਤ 'ਚ ਗੋਲੀਆਂ ਮਾਰਦੇ ਆ, ਉਹਦੇ ਸਾਥੀਆਂ ਨੇ ਫਾਇਰਿੰਗ ਕਰਤੀ, ਉਹ ਤਾਂ ਬਚ ਗਿਆ, ਪੁਲਿਸ ਤਾਂ ਬਚ ਗਈ, ਤੇ ਜਿਹਦੇ ਨੂੰ ਛੁਡਾਉਣ ਵਾਸਤੇ ਫਾਇਰਿੰਗ ਕੀਤੀ ਸੀ ਉਹ ਮਾਰਿਆ ਗਿਆ ਪੁਲਿਸ ਮੁਕਾਬਲੇ ਦੇ ਵਿੱਚ। ਕਿ ਜਿੱਡੇ ਵੱਡੇ ਦਾਅਵਿਆਂ ਨਾਲ ਭਗਵੰਤ ਮਾਨ ਸੱਤਾ 'ਚ ਆਇਆ ਸੀ ਨਾ, ਉਹਨੇ ਲੋਕਾਂ ਨੂੰ ਦੁੱਕੀ ਦਾ ਕੰਮ ਨਹੀਂ ਕਰਕੇ ਦਿੱਤਾਗਾ, ਸਿਰਫ ਚੁਟਕਲੇ ਸੁਣਾਉਣ ਜਾਣਦਾ ਉਹ। ਖਾਲੀ ਲਿਫਾਫਿਆਂ ਦੇ ਆਧਾਰ ਦੇ ਉੱਤੇ ਲੰਬੀ ਥਾਣੇ ਦੇ ਵਿੱਚ FIR ਦਰਜ ਕਰ ਦਿੰਦੇ ਆ, ਖਾਲੀ ਲਿਫਾਫੇ ਦੇ ਆਧਾਰ ਦੇ ਉੱਤੇ। ਤੇ ਜਿਹੜੇ ਵੱਡੇ ਵੱਡੇ ਸਮਗਲਰ ਆ, ਜਿਨ੍ਹਾਂ ਦੇ ਬਾਰੇ ਦੋਸ਼ ਲਾਉਂਦੇ ਰਹੇ ਆ ਇਹਨਾਂ ਦੇ ਕੇਜਰੀਵਾਲ ਵਰਗੇ, ਮਜੀਠੀਆ ਵਰਗਿਆਂ ਦੇ ਬਹੁਤ ਗੰਭੀਰ ਦੋਸ਼ ਲਾਏ ਉਹਨਾਂ ਨੇ, ਤੇ ਮੁੜ ਕੇ ਉਦੋਂ ਬਾਅਦ ਚ ਗਲ 'ਚ ਪੱਲੂ ਪਾ ਕੇ ਮਾਫੀ ਮੰਗ ਲੈਂਦੇ ਉਹਨਾਂ ਦੇ ਕੋਲੋਂ। ਅੱਜ ਇਹ ਕਹਿ ਰਹੇ ਅਸੀਂ ਯੁੱਧ ਛੇੜਿਆ ਹੋਇਆ ਨਸ਼ਿਆਂ ਵਿਰੁੱਧ। ਜੇ ਤੁਸੀਂ ਯੁੱਧ ਛੇੜਨਾ ਪਿਆ ਤੁਹਾਨੂੰ, ਤੇ ਫਿਰ 3 ਸਾਲ ਕਿਹਦੇ ਇਸ਼ਾਰੇ ਦੇ ਉੱਤੇ ਵਿਕਦਾ ਰਿਹਾ ਨਸ਼ਾ? ਤੇ ਭਗਵੰਤ ਮਾਨ ਹੁੱਬ ਹੁੱਬ ਕੇ ਕਹਿੰਦਾ ਵੀ ਨਹੀਂ, ਜਿਹੜਾ ਵੀ ਇਸ ਤਰ੍ਹਾਂ ਦਾ ਹੈਗਾ ਅਸੀਂ ਉਹਦਾ ਘਰ ਢਾਵਾਂਗੇ। ਪਰ ਇੱਥੇ ਕਿੰਨੇ ਆ ਰਾਜਜੀਤ ਵਰਗੇ, ਜਿਨ੍ਹਾਂ ਦੇ ਬਹੁਤ ਉੱਭਰਵੇਂ ਨਾਂ ਆਏ ਨੇ IPS ਅਧਿਕਾਰੀ, ਉਹਨਾਂ ਦੇ ਘਰ ਤੇ ਤਾਂ ਪੀਲਾ ਪੰਜਾ ਨਹੀਂ ਚੱਲਿਆ ਭਗਵੰਤ ਮਾਨ ਦਾ। ਪੁਲਿਸ ਮਹਿਕਮੇ ਦੀ ਬੀਬੀ ਇੱਕ, ਉਹਦੇ ਤੇ ਪੀਲਾ ਪੰਜਾ ਨਹੀਂ ਚੱਲਿਆਗਾ। ਵਿਜੀਲੈਂਸ ਦੀ ਰੇਡ ਤੋਂ ਬਾਅਦ ਉਹਦੀ ਜਾਇਦਾਦ ਨੂੰ ਫਰੀਜ਼ ਹੀ ਕੀਤਾ, ਉੱਥੇ ਨਹੀਂ ਜ਼ਰੂਰਤ ਪਈ ਵੀ ਪੀਲਾ ਪੰਜਾ ਚਲਾ ਦਈਏ।
ਫਲੱਸ਼ਾਂ ਨੂੰ ਰੰਗ ਕਰਕੇ ਸਿੱਖਿਆ ਕ੍ਰਾਂਤੀ ਆ ਰਹੀ ਹੈ, ਹਸਪਤਾਲਾਂ ਤੇ ਆਮ ਆਦਮੀ ਪਾਰਟੀ ਲਿਖ ਕੇ ਮੈਡੀਕਲ ਕ੍ਰਾਂਤੀ ਆ ਰਹੀ ਹੈ।
ਮਾਮਲਾ ਗੋਨਿਆਣਾ ਤੋਂ ਨਰਿੰਦਰਦੀਪ ਸਿੰਘ ਨੌਜਵਾਨ ਦੀ ਮੌਤ ਦਾ ਹੈ, ਇਲਜ਼ਾਮ ਪੁਲਿਸ ਦੇ ਉੱਤੇ ਹੈ। ਅੱਜ ਉਸ ਨੌਜਵਾਨ ਦਾ ਭੋਗ ਸੀ ਜਾਂ ਕਹਿ ਲਓ ਅੰਤਿਮ ਅਰਦਾਸ ਸੀ। ਪੂਰਾ ਇਲਾਕਾ ਸ਼ਾਮਲ ਹੋਇਆ, ਜਿੱਥੇ ਕੁਝ ਦਿਨ ਪਹਿਲਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਰੋਸ ਪ੍ਰਗਟ ਕੀਤਾ ਸੀ ਇਸ ਘਟਨਾ ਦੇ ਬਾਬਤ, ਕੰਮਕਾਰ ਬੰਦ ਰੱਖੇ ਗਏ ਸੀ, ਤਾਂ ਅੱਜ ਫੇਰ ਵੱਡੇ ਪ੍ਰੋਗਰਾਮ ਅੱਗੇ ਦਿੱਤੇ ਗਏ ਨੇ। ਸੋ ਕਮੇਟੀ ਮੈਂਬਰ ਹੈ, ਕਮੇਟੀ ਚੁਣੀ ਗਈ ਹੈ 26 ਮੈਂਬਰਾਂ ਦੀ, ਜਿਨ੍ਹਾਂ ਦੇ ਵਿੱਚੋਂ ਕੁਝ ਮੈਂਬਰ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਜੀ? ਮਸਲਾ ਬੜਾ ਗੰਭੀਰ ਹੈ, ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ ਆ ਤੇ ਆਪਣਾ ਰੋਸ ਜ਼ਾਹਰ ਕੀਤਾ, ਅੱਗੇ ਪ੍ਰੋਗਰਾਮ ਕੀ ਦਿੱਤੇ ਆ ਜੀ?
ਦੇਖੋ, ਪਹਿਲੀ ਤਾਂ ਗੱਲ ਇਹ ਆ ਕਿ ਭਗਵੰਤ ਮਾਨ ਸਰਕਾਰ ਨੇ ਜਿਹੜੇ ਵੀ ਦਾਅਵੇ ਕਰਕੇ ਉਹ ਸੱਤਾ 'ਚ ਆਈ ਸੀ, ਉਹਨਾਂ ਸਾਰਿਆਂ ਤੋਂ ਉਲਟੀ ਗੰਗਾ ਵਹਾਉਣੀ ਸ਼ੁਰੂ ਕੀਤੀ ਹੋਈ ਆ ਔਰ ਪੂਰੇ ਪੰਜਾਬ ਨੂੰ ਇੱਕ ਪੁਲਿਸ ਰਾਜ ਦੇ ਵਿੱਚ ਪੂਰੀ ਤਰ੍ਹਾਂ ਨਾਲ ਤਬਦੀਲ ਕੀਤਾ ਜਾ ਰਿਹਾ ਹੈ। ਜੇ ਕਿਸੇ ਤੇ ਨਸ਼ੇ ਦਾ ਬਹਾਨਾ ਲਾ ਕੇ ਉਹਦਾ ਘਰ ਢਾਹ ਦਿੱਤਾ ਜਾਂਦਾ, ਕਿਸੇ ਨੂੰ ਨਸ਼ੇ ਦਾ ਬਹਾਨਾ ਲਾ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ। ਔਰ ਨਰਿੰਦਰਦੀਪ ਦੇ ਮਾਮਲੇ ਦੇ ਵਿੱਚ ਇਹ ਪੋਸਟਮਾਰਟਮ ਦੀ ਰਿਪੋਰਟ ਸਾਫ਼ ਹੋ ਚੁੱਕੀ ਹੈ ਕਿ ਉਹਦੇ ਥਾਂ ਥਾਂ ਦੇ ਉੱਤੇ ਕਰੰਟ ਲਾ ਕੇ ਉਹਨੂੰ ਕੋਹ ਕੋਹ ਕੇ ਕਤਲ ਕੀਤਾ ਗਿਆ ਹੈ। ਇਹ ਕਤਲ ਕਿਉਂ ਇੰਨਾ ਉਹਨਾਂ ਦੇ ਵਿੱਚ ਹਿੰਮਤ ਭਲਾ ਕਿਉਂ ਪੈ ਗਈ ਇੱਥੋਂ ਦੇ ਪੁਲਸੀਆਂ ਦੇ ਵਿੱਚ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਜਿਉਂਦਾ ਹੀ ਉਹਨਾਂ ਦੀਆਂ ਬੰਦੂਕੜੀਆਂ ਦੇ ਸਹਾਰੇ ਆ, ਉਹਦੇ ਸਾਹ ਉਹਨਾਂ ਦੀਆਂ ਬੰਦੂਕਾਂ ਦੇ ਵਿੱਚ ਆ। ਇਸ ਕਰਕੇ ਉਹਨਾਂ ਨੇ ਜਿਵੇਂ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਭਗਵੰਤ ਮਾਨ ਨੇ, ਉਹਦੇ ਹਿਸਾਬ ਦੇ ਨਾਲ ਕਹਿਰ ਢਾਤਾ ਤੇ ਉਹ ਲੋਕਾਂ ਦੇ ਮਨਾਂ ਦੇ ਉੱਤੇ ਇੱਕ ਦਹਿਸ਼ਤ ਦਾ ਠੱਪਾ ਲਾਉਣਾ ਚਾਹੁੰਦੇ ਆ। ਜਿਵੇਂ ਕਹਿੰਦੇ ਹੁੰਦੇ ਆ ਨਾ, ਮਰਿਆ ਹੋਇਆ ਕਾਂ ਟੰਗ ਦਿੱਤਾ ਜਾਂਦਾ ਸੀਗਾ, ਉਵੇਂ ਇਹਨਾਂ ਨੌਜਵਾਨਾਂ ਨੂੰ ਕਤਲ ਕਰ ਕਰਕੇ ਉਹ ਕਾਂ ਵਾਂਗੂ ਦਿਖਾਉਣਾ ਚਾਹੁੰਦੇ ਆ ਲੋਕਾਂ ਨੂੰ ਕਿ ਇਸ ਰਾਜ ਦੇ ਵਿੱਚ ਤੁਹਾਡੀ ਸਲਾਮਤੀ ਸਿਰਫ ਭਗਵੰਤ ਮਾਨ ਦੀ ਸਹਿਮਤੀ ਤੇ ਆ। ਜੇ ਕੋਈ ਉਦੋਂ ਵੱਖਰੀ ਆਵਾਜ਼ ਕਰੂਗਾ ਜਾਂ ਉਹਦੇ ਹੱਕ ਦੇ ਵਿੱਚ ਉਵੇਂ ਨਹੀਂ ਖੜੂਗਾ ਤਾਂ ਉਹਨੂੰ ਮਾਰ ਕੇ ਟੰਗ ਦਿੱਤਾ ਜਾਊਗਾ।
ਪੁਲਿਸ ਮੰਨਦੀ ਹੈ ਕਿ ਹੁਣ ਇਹ ਐਕਸੀਡੈਂਟ ਨਹੀਂ ਜਾਂ ਇਹ ਸਾਡੇ ਕੋਲ ਹੋਇਆ? ਮੰਨਿਆ ਉਹਨਾਂ ਨੇ? FIR 'ਚ ਕੀ ਲਿਖਿਆ ਗਿਆ?
ਬਹੁਤ ਕੁਛ ਸਟੋਰੀਆਂ ਬਣਾਉਂਦੇ ਨੇ ਉਹ, ਔਰ ਬਹੁਤ ਜਿਹੜੀ ਨਕਾਮੀ ਜੀ FIR ਆ ਉਹਨਾਂ ਨੇ ਆਪਦੇ ਦੋਸ਼ੀਆਂ ਨੂੰ ਬਚਾਉਣ ਦੇ ਵਾਸਤੇ ਦਰਜ ਕਰਨੀ ਪਈ ਆ ਦਬਾਅ ਤੋਂ ਬਾਅਦ। ਪਹਿਲਾਂ ਤਾਂ ਉਹ ਕਹਿੰਦੇ ਸੀ ਇਹ ਤਾਂ ਐਕਸੀਡੈਂਟ ਦਾ ਮਾਮਲਾ ਹੈ, ਹੁਣ ਉਹਨਾਂ ਨੇ FIR ਦਰਜ ਕੀਤੀ ਆ ਕੁਝ ਬੰਦਿਆਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ। ਔਰ ਇੱਕ ਗੱਲ ਬਹੁਤ ਕਲੀਅਰ ਆ ਕਿ ਪੁਲਿਸ ਪੀੜਤ ਪਰਿਵਾਰ ਦੇ ਬਿਆਨਾਂ ਦੇ ਪਰਚਾ ਦਰਜ ਕਰਨ ਤੋਂ ਭੱਜ ਰਹੀ ਆ। ਇਹ ਥਾਂ ਥਾਂ ਤੇ ਹੀ ਹੋ ਰਿਹਾ ਹੈ। ਇਹ ਚਾਹੇ ਕਰਨਲ ਬਾਠ ਦਾ ਮਾਮਲਾ ਸੀ, ਉੱਥੇ ਵੀ ਪੁਲਿਸ ਨੇ ਪੀੜਤਾਂ ਦੇ ਬਿਆਨਾਂ ਦੇ ਪਰਚਾ ਨਹੀਂ ਦਰਜ ਕੀਤਾ। ਚਾਹੇ ਚੰਦਭਾਨ ਦਾ ਮਾਮਲਾ ਹੈ, ਜਿੱਥੇ ਮਜ਼ਦੂਰਾਂ ਦੇ ਗੋਲੀਆਂ ਚੱਲੀਆਂ, ਬੰਦੇ ਜ਼ਖਮੀ ਹੋਏ, ਘਰ ਭੰਨੇ ਗਏ, ਘਰ ਲੁੱਟ ਲਏ ਗਏ ਉਹਨਾਂ ਦੇ ਭਗਵੰਤ ਮਾਨ ਦੀ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ, ਉਹਨਾਂ ਦੇ ਉੱਤੇ ਵੀ ਅੱਜ 6 ਮਹੀਨੇ ਬੀਤਣ ਦੇ ਬਾਵਜੂਦ ਪਰਚਾ ਸਿਰਫ ਇੱਕ ਪੁਲਿਸ ਵਾਲੇ ਦੇ ਬਿਆਨ ਦੇ ਉੱਤੇ ਆ, ਜਿਹੜੇ ਪੀੜਤਾਂ ਨੇ ਬਿਆਨ ਦਿੱਤੇ ਉਹਨਾਂ ਦੇ ਬਿਆਨ ਹੀ ਨਹੀਂ ਦਰਜ ਕੀਤੇ ਜਾ ਰਹੇ। ਇਹੀ ਮਾਮਲਾ ਇੱਥੇ ਆ। ਔਰ ਅਸੀਂ ਜਥੇਬੰਦੀਆਂ ਨੇ ਔਰ ਪਿੰਡ ਮੰਡੀ ਵਾਸੀਆਂ ਨੇ ਫੈਸਲਾ ਕੀਤਾ ਕਿ ਜ਼ੁਲਮ ਨੂੰ ਨੱਥ ਪਾਉਣੀ ਹੈ ਤੇ ਉਹਦੇ ਤਹਿਤ 5 ਜੂਨ ਵਾਲੇ ਦਿਨ ਐਸਐਸਪੀ ਦਫ਼ਤਰ ਦਾ ਅੱਗੇ ਵੱਡਾ ਇਕੱਠ ਕਰਕੇ ਇਹਨਾਂ ਦੇ ਜਿਹੜੇ ਨੱਕ ਨਾਲ ਜੀਭ ਲਵਾਵਾਂਗੇ, ਇਹਨਾਂ ਨੂੰ ਜਿਹੜੇ ਹੱਥਾਂ ਨਾਲ ਗੰਢਾਂ ਦਿੱਤੀਆਂ ਨਾ ਉਹਨਾਂ ਹੱਥਾਂ ਨਾਲ ਖੁਲ੍ਹਾਵਾਂਗੇ ਔਰ ਦੋਸ਼ੀਆਂ ਨੂੰ ਅੰਦਰ ਕਰਾਵਾਂਗੇ, ਪਰਿਵਾਰ ਨੂੰ ਇਨਸਾਫ ਲੈ ਕੇ ਦੇਵਾਂਗੇ। ਉਦੋਂ ਤੱਕ ਸੰਘਰਸ਼ ਜਾਰੀ ਰਹੂਗਾ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ।
ਪੁਲਿਸ ਪਰਚਾ ਦਰਜ ਨਹੀਂ ਕਰਦੀ ਤਾਂ ਕਹਿੰਦੀ ਕੀ ਹੈ ਫਿਰ? ਕੁਛ ਤਾਂ ਅੱਗੇ ਜਵਾਬ ਮਿਲਦਾ ਹੋਊਗਾ।
ਪੁਲਿਸ ਗੋਂਗਲੀਆਂ ਤੋਂ ਮਿੱਟੀ ਝਾੜਦੀ ਹੈ, ਇਹ ਕਰ ਲੈਨੇ, ਇਹ ਕਰ ਲੈਨੇ, ਆਹ ਬੰਦਾ ਤਾਂ ਹੈ ਨਹੀਂ ਸੀ, ਆਹ ਬੰਦਾ ਤਾਂ ਹੈ ਨਹੀਂ ਸੀ। ਰੌਲਾ ਤਾਂ ਇਸੇ ਗੱਲ ਦਾ ਹੀ ਨਾ, ਪੁਲਿਸ ਹਲੇ ਸਟੋਰੀ ਨਹੀਂ ਪੂਰੀ ਸਾਹਮਣੇ ਲਿਆ ਰਹੀ। ਇਸੇ ਕਰਕੇ ਸਾਡੀ ਕਮੇਟੀ ਦੀ ਮੰਗ ਆ ਇਹ ਕਿ ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਕਿਸੇ ਜੱਜ ਤੋਂ ਹੋਣੀ ਚਾਹੀਦੀ ਆ, ਮੌਜੂਦਾ ਜੱਜ ਤੋਂ ਹੋਣੀ ਚਾਹੀਦੀ ਆ। ਇਹ ਜੱਜ ਵੀ ਅਸੀਂ ਤਾਂ ਆਸ ਕਰਾਂਗੇ ਕਿ ਜ਼ਿਲ੍ਹੇ ਦਾ ਨਾ ਹੋਵੇ, ਉਹਦੇ ਉੱਪਰ ਦੀ ਅਦਾਲਤ ਦਾ ਹੋਵੇ, ਤਾਂ ਕਿ ਜਿਹੜਾ ਸਥਾਨਕ ਅਦਾਲਤਾਂ ਦੇ ਉੱਤੇ ਵੀ ਦਬਾਅ ਰਹਿੰਦੇ ਆ ਉਹ ਚੱਕੇ ਜਾਣ ਤੇ ਜਿਹੜੇ ਸਟੋਰੀ ਆ ਉਹ ਸਹੀ ਕਹਾਣੀ ਆ ਉਹ ਸਾਹਮਣੇ ਆ ਸਕੇ। ਉਹਦਾ ਸਟੋਰੀ ਵੀ ਸਾਹਮਣੇ ਲਿਆਉਣ ਨੂੰ ਤਿਆਰ ਨਹੀਂ ਹਾਲੇ ਤੱਕ।
ਇੱਕ ਨੌਜਵਾਨ ਨੂੰ ਇਸੇ ਤਰ੍ਹਾਂ ਚੱਕ ਲਿਆ ਜਾਂਦਾ, ਤੁਹਾਡਾ ਸ਼ੱਕ ਕੀ ਆ? ਕਿਹੜੀ ਵਜ੍ਹਾ ਕਰਕੇ ਇਹ ਸਾਰਾ ਕੁਝ ਹੋਇਆ ਫਿਰ?
ਅਜੇ ਤਾਂ ਪੂਰੀ ਗੱਲ ਸਾਹਮਣੇ ਆਊਗੀ, ਪਰ ਇੱਕ ਗੱਲ ਪੱਕੀ ਆ ਕਿ ਪੁਲਿਸ ਇਹ ਸਾਬਤ ਕਰਨਾ ਚਾਹੁੰਦੀ ਹੈ ਕਿ ਇੱਥੇ ਪੁਲਿਸ ਦਾ ਰਾਜ ਆ, ਇੱਥੇ ਕਾਨੂੰਨ ਦਾ ਕੋਈ ਰਾਜ ਨਹੀਂਗਾ, ਇੱਥੇ ਕੋਈ ਜਮਹੂਰੀਅਤ ਨਹੀਂ, ਕੋਈ ਇੱਥੇ ਸੰਵਿਧਾਨ ਨਹੀਂ ਲਾਗੂ ਹੁੰਦਾਗਾ। ਕਿਸੇ ਨੂੰ ਕਹਿ ਦਿੰਦੇ ਆ ਜੀ ਗੈਂਗਸਟਰ ਆ, ਉਹਦੇ ਭੱਜੇ ਜਾਂਦੇ ਦੀ ਲੱਤ 'ਚ ਗੋਲੀਆਂ ਮਾਰਦੇ ਆ। ਬਣੀਆਂ ਬਣਾਈਆਂ ਸਟੋਰੀਆਂ ਨੇ ਇਹਨਾਂ ਦੇ ਕੋਲੇ ਕਿ ਜੀ ਫਲਾਣੇ ਨੂੰ ਅਸੀਂ ਉਹਦੇ ਫਲਾਣੀ ਥਾਂ ਤੇ ਲੈ ਕੇ ਚੱਲੇ ਸੀਗੇ, ਉਹਦੇ ਸਾਥੀਆਂ ਨੇ ਫਾਇਰਿੰਗ ਕਰਤੀ, ਉਹ ਤਾਂ ਬਚ ਗਿਆ, ਪੁਲਿਸ ਤਾਂ ਬਚ ਗਈ, ਤੇ ਜਿਹਦੇ ਨੂੰ ਛੁਡਾਉਣ ਵਾਸਤੇ ਫਾਇਰਿੰਗ ਕੀਤੀ ਸੀ ਉਹ ਮਾਰਿਆ ਗਿਆ ਪੁਲਿਸ ਮੁਕਾਬਲੇ ਦੇ ਵਿੱਚ। ਇਹ ਸਦੀਆਂ ਤੋਂ ਤੇ ਲੰਮੇ ਸਮੇਂ ਤੋਂ ਤੁਰੀ ਆਉਂਦੀ ਆ। ਇਹ KPS Gill ਦੇ ਰਾਜ ਦੇ ਵਿੱਚ ਵੀ ਇਹੀ ਚੱਲਦਾ ਸੀਗਾ, ਇਹੀ ਭਗਵੰਤ ਮਾਨ ਸਰਕਾਰ ਦੇ ਰਾਜ ਦੇ ਵਿੱਚ ਚੱਲਦਾ। ਇਹ ਕਾਰਨ ਕੀ ਆ? ਕਾਰਨ ਇੱਕੋ ਹੀ ਆ ਕਿ ਜਿੱਡੇ ਵੱਡੇ ਦਾਅਵਿਆਂ ਨਾਲ ਭਗਵੰਤ ਮਾਨ ਸੱਤਾ 'ਚ ਆਇਆ ਸੀ ਨਾ, ਉਹਨੇ ਲੋਕਾਂ ਨੂੰ ਦੁੱਕੀ ਦਾ ਕੰਮ ਨਹੀਂ ਕਰਕੇ ਦਿੱਤਾਗਾ, ਸਿਰਫ ਚੁਟਕਲੇ ਸੁਣਾਉਣ ਜਾਣਦਾ ਉਹ, ਤੇ ਚੁਟਕਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ ਗੀਆਂ। ਤੇ ਹੁਣ ਉਹਨੂੰ ਇਹ ਆ ਕਿ ਲੋਕਾਂ ਦੇ ਡਾਂਗ ਦੇ ਜ਼ੋਰ ਦੇ ਨਾਲ ਜਿਹੜੀ ਸੱਤਾ ਦੁਬਾਰਾ ਹਾਸਲ ਕਰ ਲਾਂਗੇ, ਲੋਕਾਂ ਦੇ ਪੁਲਿਸ ਦਾ ਦਾਬਾ ਪਾਓ ਤੇ ਉਦੋਂ ਬਾਅਦ ਦੇ ਵਿੱਚ ਸੱਤਾ ਹਾਸਲ ਕਰੋ। ਕਿਸੇ ਤੇ ਪਰਚੇ ਦਾ ਡਰ ਪਾ ਦਿਓ, ਕਿਸੇ ਤੇ ਮਾਰ ਦੇਣ ਦਾ ਡਰ ਪਾ ਦਿਓ, ਕਿਸੇ ਤੇ ਨਸ਼ੇ ਦਾ ਡਰ ਪਾ ਦਿਓ। ਤੁਸੀਂ ਤਾਂ ਦੇਖਿਆ ਹੀ ਹੈ ਇਹਨਾਂ ਦੇ ਰਾਜ ਦੇ ਵਿੱਚ ਖਾਲੀ ਲਿਫਾਫਿਆਂ ਦੇ ਆਧਾਰ ਦੇ ਉੱਤੇ ਲੰਬੀ ਥਾਣੇ ਦੇ ਵਿੱਚ FIR ਦਰਜ ਕਰ ਦਿੰਦੇ ਆ, ਖਾਲੀ ਲਿਫਾਫੇ ਦੇ ਆਧਾਰ ਦੇ ਉੱਤੇ। ਤੇ ਜਿਹੜੇ ਵੱਡੇ ਵੱਡੇ ਸਮਗਲਰ ਆ, ਜਿਨ੍ਹਾਂ ਦੇ ਬਾਰੇ ਦੋਸ਼ ਲਾਉਂਦੇ ਰਹੇ ਆ ਇਹਨਾਂ ਦੇ ਕੇਜਰੀਵਾਲ ਵਰਗੇ, ਮਜੀਠੀਆ ਵਰਗਿਆਂ ਦੇ ਬਹੁਤ ਗੰਭੀਰ ਦੋਸ਼ ਲਾਏ ਉਹਨਾਂ ਨੇ, ਤੇ ਮੁੜ ਕੇ ਉਦੋਂ ਬਾਅਦ ਚ ਗਲ 'ਚ ਪੱਲੂ ਪਾ ਕੇ ਮਾਫੀ ਮੰਗ ਲੈਂਦੇ ਉਹਨਾਂ ਦੇ ਕੋਲੋਂ। ਇਹ ਤਾਂ ਔਕਾਤ ਆ ਇਹਨਾਂ ਦੀ, ਕਿਉਂਕਿ ਉਹਨਾਂ ਦਾ ਯਾਰਾਨੇ ਆ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜਾ ਨਸ਼ਾ ਨਾ, ਇਹ ਸਰਕਾਰ ਤੇ ਵੱਡੇ ਪੁਲਿਸ ਅਫਸਰਾਂ ਦੀ ਹਮਾਇਤ ਤੋਂ ਬਿਨਾਂ ਵਿਕਦਾ ਨਹੀਂ। ਤੇ ਹੁਣ ਜਿਹੜਾ ਅੱਜ ਇਹ ਕਹਿ ਰਿਹਾ ਸੀ ਯੁੱਧ ਛੇੜਿਆ ਹੋਇਆ ਨਸ਼ਿਆਂ ਵਿਰੁੱਧ,
ਅੱਜ ਖਤਮ ਹੋ ਗਿਆ ਜੀ ਉਹ 31 ਮਈ ਤਰੀਕ ਅੱਜ ਦਾ ਐਲਾਨ ਸੀ ਵੀ ਖਤਮ ਹੋ ਜਾਏਗਾ।
ਬਿਲਕੁਲ। ਇਹ ਪਹਿਲੀ ਤਾਂ ਗੱਲ ਇਹ ਆ, ਜੇ ਹੁਣ ਇਹਨਾਂ ਨੇ ਇਹ ਕਹਿੰਦੇ ਆ ਵੀ ਅਸੀਂ ਇਹਨੂੰ ਖਤਮ ਕਰਤਾ, ਪਹਿਲੀ ਤਾਂ ਗੱਲ ਇਹ ਆ ਕਿ ਤੁਹਾਡੇ 3 ਸਾਲਾਂ ਦੇ ਰਾਜ ਦੇ ਵਿੱਚ ਤਾਂ ਫਿਰ ਨਸ਼ਾ ਵਿਕਦਾ ਹੀ ਰਿਹਾ ਨਾ, ਜ਼ੋਰ ਨਾਲ ਵਿਕਦਾ ਰਿਹਾ। ਜੇ ਤੁਸੀਂ ਯੁੱਧ ਛੇੜਨਾ ਪਿਆ ਤੁਹਾਨੂੰ ਤੇ ਫਿਰ 3 ਸਾਲ ਕਿਹਦੇ ਇਸ਼ਾਰੇ ਦੇ ਉੱਤੇ ਵਿਕਦਾ ਰਿਹਾ ਨਸ਼ਾ? ਜਾਂ ਭਗਵੰਤ ਮਾਨ ਦੇ ਇਸ਼ਾਰੇ ਤੇ ਵਿਕਦਾ ਰਿਹਾ ਤੇ ਜਾਂ ਫਿਰ ਮਤਲਬ ਇਹਨਾਂ ਦੀ ਪੁਲਿਸ ਦੇ ਇਸ਼ਾਰੇ ਤੇ ਵਿਕਦਾ ਰਿਹਾ। ਇਸ ਕਰਕੇ ਇਹ ਸਧਾਰਨ ਲੋਕਾਂ ਨੂੰ, ਨਸ਼ਾ ਖਾਣ ਵਾਲਿਆਂ ਨੂੰ, ਪੀੜਤਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸਿੱਟਦੇ ਆ। ਇੱਥੋਂ ਦੇ ਐਸਐਸਪੀਆਂ ਨੂੰ, ਇੱਥੋਂ ਦੇ ਡਿਪਟੀਆਂ ਨੂੰ, ਇੱਥੋਂ ਦੇ ਥਾਣੇਦਾਰਾਂ ਨੂੰ ਬਕਾਇਦਾ ਕੋਟੇ ਦਿੱਤੇ ਜਾਂਦੇ ਆ ਕਿ ਬਾਹਰ ਨਕਸ਼ਾ ਬਣਾਉਣ ਦੇ ਵਾਸਤੇ ਇਹ ਬਣੇ ਕਿ ਇੰਨੀਆਂ FIRਾਂ ਦਰਜ ਕਰਤੀਆਂ, ਇੰਨਿਆਂ ਦੇ ਘਰ ਢਾਹ ਤੇ। ਤੇ DGP ਇੱਕ ਪਾਸੇ ਕਹਿ ਰਹੇ ਆ ਕਿ ਇਹ ਤਾਂ ਜੀ ਜਿਹੜੀ ਨਜਾਇਜ਼ ਜਾਇਦਾਦ ਆ ਨਾ, ਕਿਸੇ ਦਾ ਨਜਾਇਜ਼ ਕਬਜ਼ਾ, ਉਹਨੂੰ ਢਾਉਣੇ ਆ। ਤੇ ਭਗਵੰਤ ਮਾਨ ਹੁੱਬ ਹੁੱਬ ਕੇ ਕਹਿੰਦਾ ਵੀ ਨਹੀਂ, ਜਿਹੜਾ ਵੀ ਇਸ ਤਰ੍ਹਾਂ ਦਾ ਹੈਗਾ ਅਸੀਂ ਉਹਦਾ ਘਰ ਢਾਵਾਂਗੇ। ਪਰ ਇੱਥੇ ਕਿੰਨੇ ਆ ਰਾਜਜੀਤ ਵਰਗੇ, ਜਿਨ੍ਹਾਂ ਦੇ ਬਹੁਤ ਉੱਭਰਵੇਂ ਨਾਂ ਆਏ ਨੇ IPS ਅਧਿਕਾਰੀ, ਉਹਨਾਂ ਦੇ ਘਰ ਤੇ ਤਾਂ ਪੀਲਾ ਪੰਜਾ ਨਹੀਂ ਚੱਲਿਆ ਭਗਵੰਤ ਮਾਨ ਦਾ। ਹੋਰ ਕਿੰਨੇ ਨੇ ਜਿਨ੍ਹਾਂ ਦੇ ਨਸ਼ੇ ਦੇ ਦੋਸ਼ ਲੱਗੇ ਹੋਏ ਆ, ਇਹਨਾਂ ਦੀ ਪੁਲਿਸ ਮਹਿਕਮੇ ਦੀ ਬੀਬੀ ਇੱਕ, ਉਹਦੇ ਤੇ ਪੀਲਾ ਪੰਜਾ ਨਹੀਂ ਚੱਲਿਆਗਾ। ਉਹਦਾ ਜਦੋਂ ਜਿੰਨੀ ਬਦਨਾਮੀ ਹੋਈ, ਉਸ ਤੋਂ ਬਾਅਦ ਦੇ ਵਿੱਚ ਵਿਜੀਲੈਂਸ ਦੀ ਰੇਡ ਤੋਂ ਬਾਅਦ ਉਹਦੀ ਜਾਇਦਾਦ ਨੂੰ ਫਰੀਜ਼ ਹੀ ਕੀਤਾ, ਉੱਥੇ ਨਹੀਂ ਜ਼ਰੂਰਤ ਪਈ ਵੀ ਪੀਲਾ ਪੰਜਾ ਚਲਾ ਦਈਏ। ਇਹ ਜਿਹੜੇ ਮਾੜੇ ਮੋਟੇ ਹੇਠਲੇ ਲੋਕ ਆ ਨਾ, ਉਹਨਾਂ ਦੇ ਅੰਕੜੇ ਪੂਰੇ ਕਰਦੇ ਆ ਤੇ ਇਹ ਇਸ ਕਰਕੇ ਪੁਲਿਸ ਦੇ ਰਾਜ ਦੇ ਰਾਹੀਂ ਆਪਣੇ ਉਮਰ ਜਿਹੜੀ ਆਉਣ ਵਾਲੇ ਸਮੇਂ ਦਾ ਜਿਹੜਾ ਰਾਜ ਆ ਉਹਦੀ ਆਸ ਕਰਦੇ ਆ। ਪਰ ਹੁਣ ਲੋਕ ਆ ਜਿਹੜੇ ਉਹ ਇਹਨਾਂ ਦੀਆਂ ਇਹ ਲੂੰਬੜ ਚਾਲਾਂ ਸਮਝ ਗਏ ਆ, ਇਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ। ਤੇ 5 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ SSP ਦਫ਼ਤਰ ਦੇ ਅੱਗੇ ਇਕੱਠ ਕਰਕੇ ਇਹਨਾਂ ਨੂੰ ਮਜਬੂਰ ਕਰਾਂਗੇ ਇਨਸਾਫ ਦੇਣ ਵਾਸਤੇ। ਇਨਸਾਫ ਲੈਣਾ ਨਹੀਂ ਪੈਣਾ, ਦਿੰਦੇ ਨਹੀਂ ਇਹ, ਇਨਸਾਫ ਖੋਹਣਾ ਪੈਂਦਾ ਹਰ ਥਾਂ ਦੇ ਉੱਤੇ। ਜੂਨ ਦਾ ਮਹੀਨਾ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਸ ਮਹੀਨੇ ਦੇ ਵਿੱਚ ਤਪਤੀ ਤਵੀ ਦੇ ਉੱਤੇ ਬੈਠ ਕੇ ਜ਼ੁਲਮ ਨੂੰ ਵੰਗਾਰਿਆ ਸੀ ਤੇ ਉਸ ਦਿਨ ਪੰਜਾਬ ਦੇ ਲੋਕ ਵੀ ਇਹਦੇ ਜ਼ੁਲਮ ਨੂੰ ਵੰਗਾਰਨਗੇ ਤੇ ਇਨਸਾਫ ਲੈਣਗੇ।
ਬਾਈ, ਕਿਵੇਂ ਦੇਖਦੇ ਹੋ, ਨੌਜਵਾਨ ਦੀ ਮੌਤ ਹੋਈ ਆ, ਬੜੀ ਦਰਦਨਾਕ ਇਹ ਜਿਹੜੀ ਗੱਲ ਆ, ਪਰ ਤੁਸੀਂ ਇਲਜ਼ਾਮ ਜਿਹੜਾ ਪੁਲਿਸ ਦੇ ਉੱਤੇ ਆ, ਪੁਲਿਸ ਕਿਉਂ ਚੱਕੂਗੀ, ਵਜ੍ਹਾ ਕੀ ਆ ਉਹਦੇ ਪਿੱਛੇ, ਤੁਹਾਨੂੰ ਕਾਰਨ ਕੀ ਲੱਗਦਾ? ਪੁਲਿਸ ਦੀ ਇੱਕ ਆਪਣੀ ਕਹਾਣੀ ਆ, ਤੁਹਾਡੀ ਕਹਾਣੀ ਕੀ?
ਦੇਖੋ ਜੀ, ਮੇਰੇ ਤੋਂ ਪਹਿਲਾਂ ਸਾਥੀ ਨੇ ਵੀ ਦੱਸਤਾ, ਅਸਲ ਦੇ ਵਿੱਚ ਪੰਜਾਬ ਸਰਕਾਰ ਦਾ ਜਦੋਂ ਫੇਲੀਅਰ ਹੋ ਗਿਆ, ਕਿਸੇ ਵੀ ਮਸਲੇ ਨੂੰ ਜਿਹੜੇ ਉਹਨਾਂ ਨੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਏ ਸੀ ਉਹ ਪੂਰਾ ਨਹੀਂ ਕਰ ਸਕੇ। ਲੋਕਾਂ ਦੇ ਸਾਹਮਣੇ ਆਉਣ ਵਾਸਤੇ ਉਹਨਾਂ ਕੋਲੇ ਕੁਝ ਨਹੀਂਗਾ। ਆਪਾਂ ਹਰ ਰੋਜ਼ ਦੇਖਦੇ ਹਾਂ ਕਿ ਹਰੇਕ ਪਿੰਡ ਦੇ ਵਿੱਚ ਉਹਨਾਂ ਦੇ MLA ਜਾਂਦੇ ਆ ਤੇ ਉਹਨਾਂ ਦਾ ਜਲੂਸ ਨਿਕਲ ਰਿਹਾ। ਇੱਥੋਂ ਤੱਕ ਕਿ ਉਹਨਾਂ ਨੇ ਜਿਹੜੇ ਸ਼ੰਭੂ ਖਨੌਰੀ ਤੋਂ ਲੋਕਾਂ ਦਾ ਸਮਾਨ ਤੱਕ ਚੱਕਿਆ, ਚੋਰੀ ਕੀਤੇ, ਟਰਾਲੀ ਚੋਰ ਦੇ ਟੈਗ ਤੱਕ ਉਹਨਾਂ ਤੇ ਲੱਗੇ ਪੰਜਾਬ ਸਰਕਾਰ ਤੇ। ਹੁਣ ਜਿਹੜੀ ਪੰਜਾਬ ਸਰਕਾਰ ਆ ਉਹ ਆਪਦੇ ਆਪ ਨੂੰ ਬਚਾਉਣ ਵਾਸਤੇ ਤੇ ਪੁਲਿਸ ਨੂੰ ਉਹਨਾਂ ਨੇ ਇੰਨੀ ਕੁ ਖੁੱਲ੍ਹ ਦਿੱਤੀ ਹੋਈ ਹੈ ਕਿ ਜਿਹੜੇ ਢੰਗ ਨਾਲ ਮਰਜ਼ੀ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੇ।
ਪਰ ਕਿਸੇ ਉਸ ਬੰਦੇ ਨੂੰ ਚੱਕਦੇ ਨਾ ਬਾਈ ਜਿਹੜਾ ਕੋਈ ਬੋਲਦਾ ਹੈ, ਕੋਈ ਰੌਲਾ ਪਾਉਂਦਾ, ਕੋਈ ਆਵਾਜ਼ ਚੱਕਦਾ ਜਾਂ ਕੋਈ ਹੋਰ ਗੱਲ ਹੈ। ਇੱਕ ਅਧਿਆਪਕ ਨੂੰ ਫਿਰ ਕਿਉਂ ਚੱਕ ਲਿਆ ਗਿਆ?
ਦੇਖੋ ਜੀ, ਜਦੋਂ ਉਹਨਾਂ ਨੇ ਦਹਿਸ਼ਤ ਹੀ ਪਾਉਣੀ ਆ, ਉਹਨਾਂ ਵਾਸਤੇ ਤਾਂ ਹਰੇਕ ਖਾਸ ਕਰਕੇ ਪੰਜਾਬੀ, ਕਿ punjabi lok ਬੋਲਦੇ ਆ, ਠੀਕ ਆ, ਚਾਹੇ ਉਹ ਕੇਂਦਰ ਦੀ ਸਰਕਾਰ ਵੀ ਜਿਸ ਤਰ੍ਹਾਂ ਪੰਜਾਬ ਨੂੰ ਦਵਾਉਣਾ ਚਾਹੁੰਦੀ ਆ, ਭਗਵੰਤ ਮਾਨ ਵੀ ਕੇਂਦਰ ਦੇ ਇਸ਼ਾਰੇ ਤੇ ਹੀ ਚੱਲਦਾ। ਇਹ ਵੀ ਉਸੇ ਬੀਜੇਪੀ ਆਰਐਸਐਸ ਦੇ ਏਜੰਡੇ ਨੂੰ ਲਾਗੂ ਕਰਨਾ ਚਾਹੁੰਦਾ। ਇਸੇ ਕਰਕੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਸੱਜੀਆਂ ਨੇ, ਉਹ ਉਹਨਾਂ ਨੂੰ ਵਿਆਹ ਵਰਗੇ ਲੱਗਦੇ ਨੇ। ਨਰਿੰਦਰਦੀਪ ਸਿੰਘ ਦੀ ਵੀ ਦਸਤਾਰਧਾਰੀ ਸੀ, ਉਹਨੂੰ ਵੀ ਪੁਲਿਸ ਨੇ ਕੋਹ ਕੋਹ ਕੇ ਮਾਰਿਆ। ਇਸ ਤੋਂ ਪਹਿਲਾਂ ਪਿਛਲਾ ਦੌਰ ਯਾਦ ਕਰ ਲਓ, ਉਦੋਂ ਵੀ ਦਸਤਾਰਾਂ ਵਾਲਿਆਂ ਨੂੰ ਪੁਲਿਸ ਨੇ ਨਿਸ਼ਾਨੇ ਬਣਾ ਬਣਾ ਕੇ ਕੋਹ ਕੋਹ ਕੇ ਮਾਰਿਆ। ਉਹੋ ਹੀ ਦੌਰ ਜਿਹੜਾ ਪੁਲਿਸ ਆ ਫੇਰ ਚਲਾ ਰਹੀ ਆ ਭਗਵੰਤ ਮਾਨ ਦੇ ਇਸ਼ਾਰੇ ਤੇ। ਅਸੀਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਕਿ ਜਿਹੜਾ ਕੁਛ ਬੀਜੇਪੀ ਪੰਜਾਬ ਦੇ ਵਿੱਚ ਨਹੀਂ ਕਰ ਸਕਦੀ, ਮੋਦੀ ਨਹੀਂ ਕਰ ਸਕਦਾ ਲੋਕਾਂ ਦਾ ਨੁਕਸਾਨ, ਉਹ ਭਗਵੰਤ ਮਾਨ ਕਰੂਗਾ। ਤੇ ਭਗਵੰਤ ਮਾਨ ਉਸੇ ਇਸ਼ਾਰੇ ਤੇ ਚੱਲ ਕੇ, ਉਸੇ ਰਸਤੇ ਤੇ ਚੱਲ ਕੇ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਲੇ ਪਾਸੇ ਲੱਗਾ ਹੋਇਆ। ਲਗਾਤਾਰ ਕਹਿ ਰਹੇ ਆ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਜਿਹੜਾ ਨਸ਼ੇ ਖਤਮ ਕਰਨ ਲੱਗੇ ਆ। ਜਿਹੜੀ ਇਹਨਾਂ ਦੀ ਡੈਡਲਾਈਨ ਦਿੱਤੀ ਸੀ ਅੱਜ ਉਹ ਖਤਮ ਹੋ ਜਾਣੀ ਆ, ਪਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਰਿਹਾਗਾ, ਨਸ਼ਾ ਉਸੇ ਤਰ੍ਹਾਂ ਹੀ ਆ। ਇਹਨਾਂ ਨੇ ਇੱਕ ਇਹ ਜ਼ਰੂਰ ਆ ਕਿ ਇਸ਼ਾਰਾ ਦਿੱਤਾ ਹੋਇਆ ਕਿ ਜਿਹਦੇ ਥਾਣੇ ਦੇ ਏਰੀਏ ਦੇ ਵਿੱਚੋਂ ਨਸ਼ਾ ਫੜਿਆ ਗਿਆ ਉਹ ਐਸਐਚਓ ਨੂੰ ਅਸੀਂ ਬਰਖਾਸਤ ਕਰਾਂਗੇ, ਐਸਐਸਪੀ ਨੂੰ ਕਰਾਂਗੇ। ਹੁਣ ਇਹ ਆ ਕਿ ਐਸਐਸਪੀਆਂ ਨੇ ਤੇ ਥਾਣਾ ਮੁਖੀਆਂ ਨੇ ਇਹ ਕਹਿ ਦੇਣਾ ਮੁਲਾਜ਼ਮਾਂ ਨੂੰ ਕਿ ਕਿਸੇ ਤੇ ਕੋਈ ਪਰਚਾ ਨਹੀਂ ਕਰਨਾ ਨਸ਼ੇ ਦਾ, ਜਿਹੜੇ ਮਰਦੇ ਲੋਕ ਮਰੀ ਜਾਣ। ਉਹਨਾਂ ਨੇ ਇਹ ਸਾਬਤ ਕਰਨਾ ਕਿ ਨਾ ਕੋਈ FIR ਹੋਈ ਆ, ਨਾ ਹੀ ਇੱਥੇ ਪੰਜਾਬ ਦੇ ਵਿੱਚ ਨਸ਼ਾ ਹੈਗਾ। ਨਸ਼ਾ ਵੀ ਜਿਉਂ ਤੇ ਤਿਉਂ ਚੱਲਦਾ। ਤੇ ਜਿਹੜੇ ਸਾਡੇ ਇਸ ਵੀਰ ਦਾ ਕਤਲ ਪੁਲਿਸ ਨੇ ਜਾਣ ਬੁੱਝ ਕੇ ਉਹਨੂੰ ਅਗਵਾ ਕਰਕੇ, ਉਹਨੂੰ ਚੱਕ ਕੇ ਲਿਜਾ ਕੇ ਤਸ਼ੱਦਦ ਢਾਹ ਢਾਹ ਕੇ ਉੱਤੇ ਕਤਲ ਕੀਤਾ, ਬਿਜਲੀਆਂ ਤੱਕ ਲਾ ਕੇ, ਕਰੰਟ ਲਾ ਕੇ, ਉਹਦਾ ਜਿਹੜਾ ਇਨਸਾਫ ਲੈਣ ਵਾਸਤੇ ਅਸੀਂ 5 ਤਰੀਕ ਨੂੰ ਐਸਐਸਪੀ ਦਫ਼ਤਰ ਦੇ ਅੱਗੇ ਧਰਨਾ ਲਾਉਣ ਜਾ ਰਹੇ ਹਾਂ। ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਰਾਹੀਂ ਕਿ ਆਓ, ਇਹ ਇਕੱਲਾ ਨਰਿੰਦਰਦੀਪ ਨੰਨੂ ਨਹੀਂ, ਇਹ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਜਿਨ੍ਹਾਂ ਦੇ ਹੁਣ ਤੱਕ, ਚਲੋ ਇਸ ਵੀਰ ਦੀ ਤਾਂ ਆਵਾਜ਼ ਚੱਕ ਲਈ ਲੋਕਾਂ ਨੇ, ਰੌਲਾ ਪੈ ਗਿਆ, ਬਹੁਤ ਸਾਰੇ ਨੌਜਵਾਨ ਅਜਿਹੇ ਆ ਜਿਨ੍ਹਾਂ ਦੇ ਕੋਈ ਮਗਰ ਤੱਕ ਨਹੀਂ ਬੋਲਦਾਗਾ ਤੇ ਉਹਨਾਂ ਦੀਆਂ ਲਾਸ਼ਾਂ ਪੁਲਿਸ ਜਿਹੜੀਆਂ ਇਸੇ ਤਰ੍ਹਾਂ ਲਗਾਤਾਰ ਆਪਦੇ ਪੈਰਾਂ ਦੇ ਵਿੱਚ ਰੋਲਦੀ ਆ, ਲਗਾਤਾਰ ਉਹਨਾਂ ਨੂੰ ਆਪਦੀਆਂ ਗੋਲੀਆਂ ਦੇ ਨਿਸ਼ਾਨੇ ਬਣਾਉਂਦੀ ਆ, ਲਗਾਤਾਰ ਲੋਕਾਂ ਤੇ ਤਸ਼ੱਦਦ ਕਰ ਕਰਕੇ ਉਹਨਾਂ ਨੂੰ ਮਾਰਦੀ ਆ। ਤੇ ਜਿਹੜਾ ਪੁਲਸੀਆ ਰਾਜ ਪੰਜਾਬ ਨੂੰ ਜਿਹੜਾ ਤਬਦੀਲ ਕੀਤਾ ਹੋਇਆ, ਉਹਨੂੰ ਠੱਲ ਪਾਉਣ ਵਾਸਤੇ ਤੇ ਖਾਕੀ ਵਰਦੀ ਦੀ ਜਿਹੜੀ ਗੁੰਡਾਗਰਦੀ ਆ ਉਹਨੂੰ ਰੋਕਣ ਵਾਸਤੇ 5 ਤਰੀਕ ਨੂੰ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਓ, ਐਕਸ਼ਨ ਕਮੇਟੀ ਇੱਥੇ ਬਣ ਚੁੱਕੀ ਆ, ਹੋਰ ਆਪਾਂ ਕਿਸੇ ਨੂੰ ਨਰਿੰਦਰਦੀਪ ਜਿਹੜਾ ਉਹ ਨਾ ਬਣਨ ਦਈਏ ਤੇ ਇਸ ਪਰਿਵਾਰ ਨੂੰ ਵੀ ਇਨਸਾਫ ਦਵਾਈਏ। ਤੇ ਜਿਹੜਾ ਪੁਲਿਸ ਨੇ ਗੁੰਡਾ ਰਾਜ ਚਲਾਇਆ, ਭਗਵੰਤ ਮਾਨ ਨੇ ਗੁੰਡਾ ਰਾਜ ਚਲਾਇਆ, ਜਿਨ੍ਹਾਂ ਨੂੰ ਹਾਲੇ ਤੱਕ ਕੋਈ ਸ਼ਰਮ ਨਹੀਂ ਆਈ ਕਿ ਇੱਕ ਨੌਜਵਾਨ ਦੀ ਜਿਹੜਾ ਕਤਲ ਕਰ ਦਿੱਤਾ ਪੁਲਿਸ ਨੇ ਤੇ ਭਗਵੰਤ ਮਾਨ ਦਾ ਮੂੰਹ ਤੱਕ ਨਹੀਂ ਖੁੱਲਿਆ, ਡੀਜੀਪੀ ਪੰਜਾਬ ਦਾ ਮੂੰਹ ਨਹੀਂ ਖੁੱਲਿਆਗਾ ਕਿ ਸਾਡੀ ਪੁਲਿਸ ਨੇ ਕਿਸ ਤਰ੍ਹਾਂ ਗੁੰਡਾਗਰਦੀ ਕੀਤੀ, ਅਸੀਂ ਲੋਕਾਂ ਦੇ ਨਾਲ ਮਾੜੀ ਮੋਟੀ ਹਮਦਰਦੀ ਕਰੀਏ, ਪਰ ਉਹਨਾਂ ਨੇ ਤਾਂ ਹੱਲਾਸ਼ੇਰੀ ਦਿੱਤੀ ਹੋਈ ਆ, ਭਗਵੰਤ ਮਾਨ ਨੇ ਵੀ ਤੇ ਡੀਜੀਪੀ ਨੇ ਵੀ। ਇਸੇ ਕਰਕੇ ਉਹ ਇਸ ਨੌਜਵਾਨ ਦੇ ਪੱਖ ਦੇ ਵਿੱਚ ਕੁਝ ਬੋਲੇ ਨਹੀਂ ਤੇ ਅਸੀਂ ਉਹਨਾਂ ਨੂੰ ਮਜਬੂਰ ਕਰਾਂਗੇ ਉਹਨਾਂ ਗੁੰਡਿਆਂ ਤੇ ਕਾਰਵਾਈ ਕਰਨ ਵਾਸਤੇ ਜਿਨ੍ਹਾਂ ਨੇ ਸਾਡੇ ਉਸ ਵੀਰ ਨੂੰ ਜਿਹੜਾ ਕੋਹ ਕੋਹ ਕੇ ਮਾਰਿਆ। ਤੇ ਅਸੀਂ ਇਸ ਪਰਿਵਾਰ ਨੂੰ ਤਾਂ ਇਨਸਾਫ ਦਿਵਾਉਣਾ ਹੀ ਦਿਵਾਉਣਾ, ਤੇ ਨਾਲ ਹੀ ਇਹ ਖਾਕੀ ਵਰਦੀ ਵਾਲੇ ਜਿਹੜੇ ਗੁੰਡੇ ਆ, ਚਾਹੇ ਉਹ ਭਗਵੰਤ ਮਾਨ ਦੇ ਇਸ਼ਾਰੇ ਤੇ ਕਰਦੇ ਹੋਣ ਚਾਹੇ ਕਿਸੇ ਹੋਰ ਦੇ, ਉਹਨਾਂ ਨੂੰ ਵੀ ਨਾਲ ਹੀ ਨੱਥ ਪਾਵਾਂਗੇ ਕਿ ਕਿਸੇ ਹੋਰ ਵੀ ਨੌਜਵਾਨ ਨੂੰ ਜਿਹੜਾ ਇਸ ਤਰ੍ਹਾਂ ਉੱਤੇ ਤਸ਼ੱਦਦ ਨਾ ਢਾ ਸਕਣ।
ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਜੀ? ਮਤਲਬ ਹੁਣ ਉਹ ਸਮਾਂ ਆ ਗਿਆ ਵੀ ਕੋਈ ਵੀ ਨੌਜਵਾਨ ਚੱਕ ਕੇ ਪੁਲਿਸ ਲੈ ਜਾਊਗੀ? ਜਿਹੜੀ ਗੱਲ ਤੁਸੀਂ ਕੀਤੀ ਆ ਵੀ ਕੋਈ ਵੀ ਹੁਣ ਸੇਫ ਨਹੀਂ ਹੈਗਾ, ਜਾਂ ਹਰੇਕ ਘਟਨਾ ਦੇ ਪਿੱਛੇ ਕੋਈ ਵਜ੍ਹਾ ਹੁੰਦੀ ਹੈ, ਇਹਦੇ ਪਿੱਛੇ ਵੀ ਕੋਈ ਵਜ੍ਹਾ ਰਹੀ ਹੋਊਗੀ।
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਪੁਲਿਸ ਦਾ ਜਾਂ ਕਹਿ ਲਓ ਆਪਣੇ ਆਪ ਕੁਛ ਨਹੀਂ ਕਰਦੀ। ਸਰਕਾਰ ਹੈ ਜਿਹੜੀ, ਸਟੇਟ ਹੈ ਜਿਹੜੀ, ਉਹ ਲੋਕਾਂ ਨੂੰ ਕੁੱਟ ਕੇ, ਨੱਪ ਕੇ, ਦਬਾ ਕੇ ਰਾਜ ਕਰਨਾ ਚਾਹੁੰਦੀ ਹੈ। ਪਿਛਲੀਆਂ ਸਰਕਾਰਾਂ, ਤੁਸੀਂ ਬਾਦਲ ਰਾਜ ਦੇ ਵਿੱਚ ਵੀ ਝੂਠੇ ਪੁਲਿਸ ਮੁਕਾਬਲੇ ਹੋਏ, ਕਾਂਗਰਸ ਦੇ ਵਿੱਚ ਤਾਂ ਸਿਰ ਲੱਗ ਗਿਆ। ਉਸ ਤੋਂ ਬਾਅਦ ਲੋਕ ਪੁਲਿਸ ਮੂਹਰੇ ਬੋਲਦੇ ਨਹੀਂ ਸੀ, ਸਾਹ ਨਹੀਂ ਕੱਢਦੇ ਸੀ। ਪਰ 20 ਦੇ ਵਿੱਚ ਕਿਸਾਨ ਅੰਦੋਲਨ ਜਿਹੜਾ ਆਇਆ, ਲੋਕਾਂ ਦੇ ਅੰਦਰ ਇੱਕ ਨਵੀਂ ਚੇਤਨਤਾ ਲੈ ਕੇ ਆਇਆ ਸੀ। ਉਹ ਲੋਕ ਇਹਨਾਂ ਸੱਤਾਧਾਰੀਆਂ ਨੂੰ ਸਵਾਲ ਕਰਨ ਲੱਗੇ, ਉਹਨਾਂ ਨੇ ਤਬਦੀਲੀ ਲਿਆਂਦੀ ਇੱਕ ਤੇ ਸੱਥਾਂ ਦੇ ਵਿੱਚ ਘੇਰਿਆ ਆਪਣੇ ਪਹਿਲਾਂ ਵਾਲੇ ਜਿਹੜੇ ਰਾਜ ਕਰ ਚੁੱਕੇ ਲੋਕ ਸੀ, ਤੇ ਉਹਦੇ ਵਿੱਚੋਂ ਇਹ ਸਰਕਾਰ ਨਿਕਲੀ। ਤੇ ਉਸ ਚੇਤਨਤਾ ਤੋਂ ਬਾਅਦ ਅੱਜ ਜਦੋਂ ਇਹਨਾਂ ਨੇ ਵਾਅਦੇ ਸੈਂਕੜੇ ਕੀਤੇ ਲੋਕਾਂ ਨਾਲ, ਉਹ ਪੂਰੇ ਨਹੀਂ ਕਰ ਰਹੇ। ਤੇ ਉਹਨਾਂ ਵਾਅਦਿਆਂ ਨੂੰ ਪੂਰੇ ਨਾ ਕਰਨ ਤੋਂ ਬਾਅਦ ਜਦੋਂ ਲੋਕ ਇਹਨਾਂ ਨੂੰ ਸਵਾਲ ਕਰਨ ਲੱਗੇ, ਹੁਣ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਮਾਜ ਦੇ ਵੱਖ-ਵੱਖ ਵਰਗ, ਆਮ ਲੋਕ, ਇਹਨਾਂ ਨੂੰ ਇਹ ਗੱਲ ਪੀੜਾ ਮਹਿਸੂਸ ਹੁੰਦੀ ਹੈ ਹੁਣ ਵੀ ਅਸੀਂ ਤਾਂ ਕੁਛ ਵਿਸ਼ੇਸ਼ ਹੈ ਅਸੀਂ।
ਪਰ ਉਹਦਾ ਸ਼ਿਕਾਰ ਤਾਂ ਕਿਸਾਨ ਜਥੇਬੰਦੀਆਂ ਹੁੰਦੀਆਂ ਨਾ ਬਾਈ ਜੀ।
ਹਾਂ, ਮੈਂ ਗੱਲ ਪੂਰੀ ਕਰਾਂ। ਇਸ ਕਰਕੇ ਹੁਣ ਇਹਨਾਂ ਦਾ ਜਿਹੜਾ ਨੈਰੇਟਿਵ ਸਿਰਜਿਆ ਇਹਨਾਂ ਨੇ, ਜਿਹੜਾ ਸੈਂਟਰ ਸਰਕਾਰ ਨੇ ਪੂਰੇ ਦੇਸ਼ 'ਚ ਸਿਰਜਿਆ ਹੋਇਆ, ਘੱਟ ਗਿਣਤੀਆਂ ਨੂੰ ਕੁੱਟਣ ਦਾ, ਉਹਨਾਂ ਤੇ ਪਰਚੇ ਦਰਜ ਕਰਨ ਦਾ, ਉਹਨਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਦਬਾਉਣ ਦਾ, ਕਦੇ ਗਊ ਹੱਤਿਆ, ਕਦੇ ਨਕਸਲੀਆਂ ਨੂੰ ਮਾਰਨਾ, ਉਹਨਾਂ ਦੇ ਮਤਲਬ ਆਦਿਵਾਸੀਆਂ ਨੂੰ ਮਾਰਨਾ ਨਕਸਲੀ ਕਹਿ ਕੇ, ਪੰਜਾਬ ਦੇ ਵਿੱਚ ਉਹਨਾਂ ਦੀ ਪਾਲਿਸੀ ਹੂਬਹੂ ਲਾਗੂ ਕਰ ਰਿਹਾ। ਆਪਦੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੋਂ ਧਿਆਨ ਪਰੇ ਹਟਾ ਰਿਹਾ। ਨਸ਼ਾ, ਗੈਂਗਸਟਰਵਾਦ ਦੇ ਨਾਂ ਤੇ ਸਾਡੇ ਨੌਜਵਾਨਾਂ ਨੂੰ ਕਤਲ ਕਰਕੇ ਤੇ ਜਥੇਬੰਦੀਆਂ ਨੂੰ ਜਿਹੜੀਆਂ ਇਹਦੇ ਵਿਰੁੱਧ ਲੜਦੀਆਂ, ਵਿਰੋਧੀ ਪਾਰਟੀਆਂ ਤਾਂ ਹੁਣ ਡੈੱਡ ਹੋ ਚੁੱਕੀਆਂ। ਇਹਨਾਂ ਦੇ ਵਿਰੁੱਧ ਨਾ ਕਾਂਗਰਸ ਕੋਈ ਐਜੀਟੇਸ਼ਨ ਕਰ ਰਹੀ ਹੈ, ਨਾ ਅਕਾਲੀ ਦਲ ਕਰ ਰਿਹਾ, ਜਿਹੜੀਆਂ ਮੁੱਖ ਵਿਰੋਧੀ ਪਾਰਟੀਆਂ ਹੈ, ਤੇ ਉਹ ਤਾਂ ਇਕੱਲਾ ਬਿਆਨ ਦੇ ਕੇ ਸਾਰ ਦਿੰਦੀਆਂ। ਕੋਈ ਸਮਾਜਿਕ ਮਸਲਾ ਹੋਵੇ, ਕੋਈ ਰਾਜਨੀਤਿਕ ਮਸਲਾ ਹੋਵੇ, ਕੋਈ ਸਾਡਾ ਆਰਥਿਕ ਖੇਤੀ ਦਾ, ਮਜ਼ਦੂਰਾਂ ਦਾ, ਨਰੇਗਾ ਦਾ ਕੋਈ ਵੀ ਮਸਲਾ ਹੋਵੇ, ਉਹਦੇ ਤੇ ਜਥੇਬੰਦੀਆਂ ਲੜ ਰਹੀਆਂ। ਇਹਨੂੰ ਖੜਕਦੀਆਂ ਕਿਹੜੇ ਵੇਲੇ ਵੀ ਕੁੱਟ ਕੇ ਘਰੇ ਵਾੜ ਦਿਆਂ।
ਪਰ ਜਥੇਬੰਦੀਆਂ ਨੂੰ ਕੁੱਟਦੇ ਨਾ, ਪਰ ਨਰਿੰਦਰਦੀਪ ਸਿੰਘ ਕਿਵੇਂ ਸ਼ਿਕਾਰ ਹੋ ਗਿਆ ਉਸ ਚੀਜ਼ ਦਾ? ਉਹ ਜਥੇਬੰਦੀਆਂ ਦਾ ਆਗੂ ਸੀ, ਕੀ ਸੀ?
ਉਹ ਜਥੇਬੰਦੀਆਂ ਦਾ ਆਗੂ ਨਹੀਂ ਸੀ, ਇੱਕ ਆਮ ਸ਼ਹਿਰੀ ਸੀ, ਕੰਮ ਕਰਨ ਵਾਲਾ ਸੀ।
ਉਹ ਲੋਕਾਂ ਦੇ ਅੰਦਰ ਦਹਿਸ਼ਤ ਪਾਉਣੀ ਹੈ। ਲੋਕਾਂ ਦੇ ਅੰਦਰ ਦਹਿਸ਼ਤ ਪਾਉਣ ਦੀ ਖਾਤਰ ਇਹ ਮੁਕਾਬਲਿਆਂ ਨੂੰ ਜਨਮ ਦਿੱਤਾ ਜਾਂਦਾ, ਪੁਲਿਸ ਟੌਰਚਰ ਨੂੰ ਜਨਮ ਦਿੱਤਾ ਵੀ ਨਰਿੰਦਰ ਨੂੰ ਅੱਜ ਕਰਤਾ, ਉਹ ਹਜ਼ਾਰ ਲੋਕਾਂ ਦੀ ਗੱਲ ਸਾਹਮਣੇ ਆਵੇ। ਹੁਣ ਹਰ ਇੱਕ ਬੰਦਾ ਪੁਲਿਸ ਤੋਂ ਡਰੂਗਾ, ਪੁਲਿਸ ਨੂੰ ਸਵਾਲ ਨਹੀਂ ਕਰੂਗਾ। ਮਤਲਬ ਕਿ ਜਿੰਨਾ ਚਿਰ ਇਹ ਤੋੜਿਆ ਨਹੀਂ ਜਾਂਦਾ, ਜਿਹੜਾ ਮੁੱਖ ਮੰਤਰੀ ਨੇ 3 ਤਰੀਕ ਦੀ ਮੀਟਿੰਗ 'ਚ ਸਾਨੂੰ ਚੈਲੰਜ ਕੀਤਾ ਵੀ ਜਾ ਕਰ ਲਓ ਜਿਹੜਾ ਕੁਛ ਕਰਨਾ ਹੈ। ਜਿਵੇਂ ਕੋਈ ਆਮ ਮੋੜ ਤੇ, ਮੇਰਾ ਖਿਆਲ ਆ ਹੁਣ ਸਾਡੇ ਲੋਕ ਵੀ ਇੰਨੇ ਅਨਪੜ੍ਹ ਨਹੀਂ ਰਹੇ, ਜੇ ਆਪਾਂ ਕਹੀਏ ਵੀ ਗਲੀ ਦੇ ਮੋੜ ਤੇ ਜਨਾਨੀਆਂ ਵੀ ਨਹੀਂ ਐਂ ਲੜਦੀਆਂ, ਵੀ ਜਿੱਡਾ ਉਹਦਾ ਮਿਆਰ ਨੀਵਾਂ ਉਸ ਬੰਦੇ ਦਾ, ਜਿਹੜੀਆਂ ਉਹ ਗੱਲਾਂ ਕਰਦਾ ਤੇ ਉਹਨਾਂ ਦਾ ਤਾਂ ਆਮ ਲੋਕਾਂ ਤੋਂ ਵੀ ਮਿਆਰ ਉਹਦਾ ਨੀਵਾਂ ਹੋ ਗਿਆ, 24 ਘੰਟੇ ਨਸ਼ਾ ਪੀ ਰੱਖਦਾ ਉਹ।
ਉਹ ਕਹਿੰਦੇ ਤੁਹਾਡਾ ਹਿਸਾਬ ਇਦਾਂ ਦਾ ਬਣਿਆ ਹੋਇਆ, ਤੁਸੀਂ ਹੁਣ ਲੋਕਾਂ ਦੇ ਘਰਾਂ ਦੇ ਮਸਲਿਆਂ ਦੇ ਵਿੱਚ ਵੀ ਆਉਣ ਲੱਗ ਗਏ। ਆ ਮਹਾਰਾਜ ਤੁਸੀਂ ਦੇਖੋ ਹੀ ਆ, ਸਟੇਜ ਤੇ ਖੜ ਕੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਦੇਖਿਆ ਮੈਂ ਕਿਹਾ ਸੀ ਨਾ ਇਹ ਇਦਾਂ ਹੀ ਕਰਦੇ ਆ, ਤੇ ਫਿਰ ਕਾਰਵਾਈ ਵੀ ਕਰਾਤੀ ਉਹਨਾਂ ਨੇ।
ਮੈਂ ਦੱਸਦਾ, ਜਿਹੜੀਆਂ ਇਹ ਗੱਲਾਂ ਕਰ ਰਿਹਾ ਮੁੱਖ ਮੰਤਰੀ, ਮੁੱਖ ਮੰਤਰੀ ਨੂੰ ਇਹ ਗੱਲ ਦੁਖਦੀ ਹੈ ਵੀ ਇਹ ਨਰੇਗਾ ਵਾਸਤੇ ਦਿਹਾੜੀ ਦੀ ਮੰਗ ਕਿਉਂ ਕਰਦੇ ਹੈ। ਮੁੱਖ ਮੰਤਰੀ ਨੂੰ ਇਹ ਗੱਲ ਦੁਖਦੀ ਹੈ ਵੀ ਇਹ ਮਤਲਬ ਕਿ ਲੋਕਾਂ ਦੇ ਰੁਜ਼ਗਾਰ ਦੀ ਗੱਲ ਕਿਉਂ ਕਰਦੇ ਹੈ। ਉਹਨੂੰ ਇਹ ਗੱਲ ਦੁਖਦੀ ਹੈ ਵੀ ਇਹ DAP ਨਹੀਂ ਮਿਲਦੀ, ਯੂਰੀਆ ਨਹੀਂ ਮਿਲਦੀ, ਬੀ ਨਹੀਂ ਮਿਲਦਾ, ਦਵਾਈ ਨਹੀਂ ਮਿਲਦੀ ਜਾਂ ਜਾਲੀ ਮਿਲਦੇ ਆ, ਫਸਲਾਂ ਮਾਰੀਆਂ ਜਾਂਦੀਆਂ, ਉਹਦੇ ਵਾਸਤੇ ਮੁਆਵਜ਼ੇ ਦੀ ਮੰਗ ਕਿਉਂ ਕਰਦੇ ਹੈ। ਇਹ ਨਰਿੰਦਰ ਦੀ ਮਾਰਤਾ ਨਸ਼ੇ ਦੇ ਨਾਂ ਤੇ, ਉਹਦੇ ਇਨਸਾਫ ਦੀ ਮੰਗ ਇਹ ਕਿਉਂ ਕਰਦੇ ਹੈ। ਮੈਨੂੰ ਇਹ ਦੱਸੋ, ਕਿੰਨੀਆਂ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ ਜਿਹੜੀ ਮਤਲਬ ਕਿ ਕਿਸਾਨ ਜਥੇਬੰਦੀਆਂ ਤੋਂ ਬਿਨਾਂ ਕਿਹਨੇ ਆਵਾਜ਼ ਚੱਕੀ ਹੈ? ਕੋਈ ਲੜਨ ਵਾਸਤੇ ਮੈਦਾਨ 'ਚ ਆਇਆ? ਜਿੱਦੇ ਵੋਟਾਂ ਲੈਣੀਆਂ ਹੋਈਆਂ ਸਭ ਆਉਣਗੇ। ਕੋਈ ਪਾਰਟੀ ਐਜੀਟੇਸ਼ਨ ਨਹੀਂ ਕਰ ਰਹੀ। ਇਹਨੂੰ ਹੁਣ ਇੱਕੋ ਇੱਕ ਗੱਲ ਹੈ ਵੀ ਇਹਨਾਂ ਨੂੰ ਕੁੱਟ ਕੇ ਘਰਾਂ 'ਚ ਵਾੜ ਦਈਏ, ਬਦਨਾਮ ਕਰ ਦਈਏ, ਵੀ ਲੋਕ ਕਹਿਣ ਲੱਗ ਜਾਣ ਵੀ ਇਹ ਤਾਂ ਬਹੁਤ ਮਾੜੇ ਹੈ, ਤੇ ਇਹਨਾਂ ਨੂੰ ਜਦੋਂ ਮਤਲਬ ਕਿ ਘਰਾਂ 'ਚ ਵਾੜਤਾ ਤੇ ਅਸੀਂ ਆਪਦੀ ਮਰਜ਼ੀ ਨਾਲ ਰਾਜ ਕਰੀਏ। ਸੜਕਾਂ ਦੇ ਮਾਮਲੇ ਆ ਹੁਣ ਜਿਹੜੇ ਮਹਾਰਾਜ ਜਾਂ ਇਹ ਗੱਲਾਂ ਮਨ ਮਰਜ਼ੀ ਨਾਲ ਉਹ ਲੋਕਾਂ ਦੀਆਂ ਜ਼ਮੀਨਾਂ ਖੋਹ ਰਹੇ ਆ, ਜਿਹੜੀਆਂ ਕਿਸੇ ਸਮੇਂ ਟਿੱਬੇ ਝਾੜ ਬੂਟ ਪੱਟ ਕੇ ਮਤਲਬ ਖੂਨ ਪਸੀਨਾ ਵਹਾ ਕੇ ਪੱਧਰ ਕੀਤੀਆਂ। ਅੱਜ ਜੇ ਦੋ ਮਣ ਦਾਣੇ ਹੋਣ ਲੱਗੇ ਆ ਤਾਂ ਇਹ ਸੜਕਾਂ ਕੱਢਣ ਲੱਗੇ ਆ, ਤੁਹਾਡੇ ਵਾਸਤੇ ਨਹੀਂ ਕੱਢਣ ਲੱਗੇ। ਤੁਹਾਡੀਆਂ ਲਿੰਕ ਰੋਡਾਂ ਦਾ ਤਾਂ ਬੁਰਾ ਹਾਲ ਹੈ ਪੰਜਾਬ ਦੇ ਵਿੱਚ। ਆਪਦਾ RDF ਦਾ ਜਿਹੜਾ ਫੰਡ ਹੈ, ਕਰੋੜਾਂ ਰੁਪਈਆ ਸੈਂਟਰ ਤੋਂ ਰੁਕਿਆ ਪਿਆ, ਇਹਦੀ ਹਿੰਮਤ ਨਹੀਂ ਪੈਂਦੀ ਉਹਨਾਂ ਤੋਂ ਧਰਨਾ ਲਾ ਕੇ ਮੰਗ ਲੇ। ਤੇ ਉੱਥੇ ਪਾਣੀ ਦਾ ਮਾਮਲਾ ਜਿਹੜਾ ਐਡਾ ਵੱਡਾ, ਤੇ ਉਹਨੂੰ ਇੱਕ ਛੋਟਾ ਜਿਹਾ ਕੇਸ ਵੰਡ ਵੰਡਾਰੇ ਦਾ ਕਹਿ ਕੇ ਉੱਥੇ ਡਰਾਮੇ ਕਰ ਰਿਹਾ, ਜਿਹੜਾ ਇੱਕ 15 ਦਿਨਾਂ ਦੀ ਵੰਡ ਦਾ ਮਾਮਲਾ ਸਿਰਫ 1700 ਕਿਊਸਕ ਹਰਿਆਣੇ ਨੂੰ ਜਾਣਾ, 4000 ਕਿਊਸਕ ਲੈ ਰਿਹਾ, ਤੇ ਉਹ 15 ਦਿਨਾਂ 'ਚ ਹੁਣ ਕਿਵੇਂ ਆ ਗਿਆ ਉੱਥੋਂ? ਕਿਉਂਕਿ ਮਸਲੇ 15, ਜਿਹੜੀ ਪੰਜਾਬ ਦੀ ਬੇਸਿਕ ਮੰਗ ਆ ਪਾਣੀ ਦੀ, ਪਾਣੀ ਦੀ ਮਾਲਕੀ ਦੀ ਮੰਗ ਆ ਪਹਿਲਾਂ ਵੀ ਪੰਜਾਬ ਦੇ ਦਰਿਆ ਹੈ, ਉਹ ਕਿੱਥੇ ਹੈ? ਪੰਜਾਬ ਦੀ ਰਿਐਲਿਟੀ ਦਾ ਸਵਾਲ ਹੈ, ਰਾਜਸਥਾਨ ਨੂੰ ਪਾਣੀ ਜਾ ਰਿਹਾ, ਉਹ ਕਿੱਥੇ ਹੈ? ਲੋਕਾਂ ਨੂੰ ਬੁੱਧੂ ਬਣਾ ਰਿਹਾ। ਫਲੱਸ਼ਾਂ ਨੂੰ ਰੰਗ ਕਰਕੇ ਸਿੱਖਿਆ ਕ੍ਰਾਂਤੀ ਆ ਰਹੀ ਹੈ, ਹਸਪਤਾਲਾਂ ਤੇ ਆਮ ਆਦਮੀ ਪਾਰਟੀ ਲਿਖ ਕੇ ਮੈਡੀਕਲ ਕ੍ਰਾਂਤੀ ਆ ਰਹੀ ਹੈ।
ਇਹ ਤਾਂ ਹਾਲ ਹੋ ਰਿਹਾ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਡਰਾਮੇ ਕੀਤੇ ਜਾ ਰਹੇ ਆ। ਵਾਅਦਾ ਕੋਈ ਪੂਰਾ ਨਹੀਂ ਕੀਤਾ, ਨਸ਼ਾ ਖਾ ਖਾ ਲੋਕ ਮਰ ਰਹੇ ਆ, ਪਹਿਲਾਂ ਤੋਂ ਵੱਧ ਗਿਆ ਰੇਤਾ, ਬਜਰੀ, ਸੀਮੈਂਟ ਜੋ ਕੁਛ ਹੈ, ਕਿਹੜੀ ਗੱਲ ਸਹੀ ਕਰਤੀ? ਉਹਨਾਂ ਸਾਰੀਆਂ ਗੱਲਾਂ ਨੂੰ ਛੁਪਾਉਣ ਦੀ ਖਾਤਰ ਇੱਕ ਤਾਂ, ਦੂਜੀ ਗੱਲ ਵੀ ਸਾਡੇ ਵਿਰੁੱਧ ਕੋਈ ਬੋਲੇ ਨਾ। 3 ਦੀ ਮੀਟਿੰਗ 'ਚ ਜਦੋਂ ਭੱਜਿਆ, ਕਹਿੰਦਾ ਜਾ ਕੁਛ ਕਰ ਲਓ, ਉਸ ਤੋਂ ਬਾਅਦ ਇਹਨੇ ਸਾਡੀ ਫੜੋ ਫੜਾਈ ਜਾਰੀ ਰੱਖੀ, ਫੜੋ ਫੜਾਈ ਕੀਤੀ, ਲੋਕਾਂ ਨੂੰ ਦਬਾਇਆ, ਦੌਕੇ ਮਾਰੇ। ਫਿਰ ਵੀ 35 ਤੋਂ 40 ਹਜ਼ਾਰ ਬੰਦਾ ਜਦੋਂ ਸੜਕਾਂ ਤੇ ਆ ਗਿਆ, ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਹਨੂੰ ਭੁੱਲ ਜਾਣਾ ਚਾਹੀਦਾ। ਇੱਥੇ ਔਰੰਗਜ਼ੇਬ ਵੀ ਆਏ ਆ, ਇੱਥੇ ਨਾਦਰ ਸ਼ਾਹ ਵੀ ਵਰਗੇ ਵੀ ਆਏ ਆ, ਜਿਹੜੇ ਦਿੱਲੀ ਦੇ ਤਖਤ ਨੂੰ ਤਾਂ ਹਰਾ ਦਿੰਦੇ ਸੀ ਤੇ ਦਿੱਲੀ ਲੁੱਟ ਕੇ ਜਦੋਂ ਮੁੜਦੇ ਸੀ ਤਾਂ ਪੰਜਾਬ ਦੇ ਲੋਕ ਉਹਦੀ ਸੰਘੀ ਫੜਦੇ ਸੀ। ਇਹ ਤੁਸੀਂ ਇਤਿਹਾਸ ਸਾਰਿਆਂ ਨੇ ਪੜ੍ਹਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹੈ ਇਹ। ਇਹ ਲੋਕ ਜੇ ਕਿਸੇ ਨੂੰ ਕੁਰਸੀ ਤੇ ਬਿਠਾਉਣਾ ਜਾਣਦੇ ਆ ਤਾਂ ਉਹਨੂੰ ਗਲਮੇ ਤੋਂ ਫੜ ਕੇ ਥੱਲੇ ਵੀ ਲਾਹੁਣਾ ਜਾਣਦੇ ਆ।
ਹੁਣ ਅਗਲਾ ਐਕਸ਼ਨ ਪਲਾਨ ਜਿਹੜਾ ਹੈਗਾ ਤੁਹਾਡਾ ਪ੍ਰੋਗਰਾਮ ਕੀ ਹੈਗਾ?
ਅਗਲਾ ਐਕਸ਼ਨ ਪਲਾਨ 5 ਤਰੀਕ ਨੂੰ, 5 ਜੂਨ ਨੂੰ ਆ ਰਹੀ, ਜਿਹੜੀ ਅੱਜ 31 ਹੋ ਗਈ, ਉਸ ਦਿਨ ਅਸੀਂ ਐਸਐਸਪੀ ਦਫ਼ਤਰ ਬਠਿੰਡਾ ਦੇ ਸਾਹਮਣੇ ਬਹੁਤ ਵੱਡਾ ਇਕੱਠ ਹੈ ਜਿਹੜਾ ਨਰਿੰਦਰਦੀਪ ਨੂੰ ਇਨਸਾਫ ਲੈਣ ਦੀ ਖਾਤਰ ਤੇ ਪੰਜਾਬ ਦੇ ਅੰਦਰ ਜਿਹੜੀ ਹਨੇਰਗਰਦੀ, ਬੁਰਛਾਗਰਦੀ ਦੀ ਲਹਿਰ ਚੱਲੀ ਹੋਈ ਹੈ, ਉਹਨੂੰ ਠੱਲ ਪਾਉਣ ਵਾਸਤੇ ਅਸੀਂ ਬੋਲੀ ਸਰਕਾਰ ਦਾ ਉੱਥੇ ਪਿੱਟ ਸਿਆਪਾ ਕਰਾਂਗੇ। ਸਾਰੇ ਲੋਕ ਉੱਥੇ ਹੁੰਮ ਹੁਮਾ ਕੇ ਪਹੁੰਚਣਗੇ ਤੇ ਸਾਡੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ, ਇਹਦੇ ਵੱਲੋਂ ਵੀ ਮੈਂ ਅਪੀਲ ਕਰਦਾ, ਸੰਯੁਕਤ ਕਿਸਾਨ ਮੋਰਚੇ ਵੱਲੋਂ ਲੋਕਾਂ ਨੂੰ ਅਪੀਲ ਕਰਦਾ ਵੀ ਆਓ ਆਪਾਂ ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਵਾਈਏ ਤੇ ਪੰਜਾਬ ਦੇ ਅੰਦਰ ਜਿਹੜੀ ਗੁੰਡਾਗਰਦੀ ਦਾ ਨਾਚ ਨੱਚਿਆ ਜਾ ਰਿਹਾ ਹੈ, ਹਿਰਾਸਤੀ ਮੌਤਾਂ ਦੀ ਗਿਣਤੀ 32 33 ਹੋ ਗਈ ਪਿਛਲੇ 3-4 ਮਹੀਨਿਆਂ ਦੇ ਅੰਦਰ ਅੰਦਰ, ਤੇ ਜਿਹੜੇ ਇਹਨਾਂ ਨੇ ਗੋਲੀਆਂ ਮਾਰ ਕੇ ਮੁੰਡੇ ਮਾਰੇ ਐ ਗੈਂਗਸਟਰਾਂ ਦੇ ਨਾਂ ਤੇ, ਪਤਾ ਨਹੀਂ ਸੀ ਜਾਂ ਨਹੀਂ ਸੀ ਉਹ, ਤੇ ਉਹਨਾਂ ਦੀ ਕੋਈ ਗਿਣਤੀ ਨਹੀਂ। ਕਿਸੇ ਨੂੰ ਮਾਰ ਕੇ ਹਸਪਤਾਲ 'ਚ ਪਾ ਕੇ ਫੀਤੀਆਂ ਲਵਾਉਣ ਵਾਸਤੇ ਪੁਲਿਸ ਅਫਸਰਾਂ ਨੂੰ ਖੁੱਲ੍ਹੀ ਛੁੱਟੀ, ਜਿਵੇਂ KPS Gill ਬੁੱਚੜ ਵਰਗਿਆਂ ਨੂੰ ਦਿੱਤੀ ਹੋਈ ਸੀ ਕਿਸੇ ਸਮੇਂ, ਇਹਨੇ ਵੀ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ।
ਤੁਹਾਨੂੰ ਪਤਾ ਲੱਗ ਗਿਆ ਸਾਰਾ ਕੁਝ ਵਾਪਰਦਾ ਕਿੱਦਾਂ? ਇਹ ਕਹਾਣੀ ਸਾਹਮਣੇ ਆਈ ਆ?
ਬਿਲਕੁਲ ਵਾਪਰਦਾ, ਤੁਹਾਨੂੰ ਮੈਂ ਇਸ ਗੱਲ ਦਾ ਹੀ ਜ਼ਿਕਰ ਕਰ ਰਿਹਾ ਵੀ ਪੁਲਿਸ ਦਾ ਸਟੇਟ ਬਣਾਉਣ ਦੀ ਖਾਤਰ ਹੋ ਰਿਹਾ ਸਭ ਕੁਝ।
ਨਹੀਂ, ਇਹ ਹੋਇਆ ਕਿੱਦਾਂ ਜਦੋਂ ਨਰਿੰਦਰਦੀਪ ਆਪਣੇ ਘਰ ਨਹੀਂ ਪਰਤਿਆ ਤਾਂ ਉਹ ਗਿਆ ਕਿੱਥੇ, ਕੀ ਕੁਝ ਹੋਇਆ, ਨਾਲ ਕੌਣ ਸੀ, ਕੁਝ ਇਹ ਚੀਜ਼ਾਂ ਸਾਹਮਣੇ ਆਈਆਂ ਹੁਣ ਕਿ ਨਹੀਂ?
ਕੋਈ ਸਾਹਮਣੇ ਨਹੀਂ ਲਿਆ ਰਹੇ ਇਹ। ਉਹ ਬੱਚੇ ਨੂੰ ਆਈਲੈਟ ਸੈਂਟਰ ਤੋਂ ਫੜਿਆ ਇਹਨਾਂ ਨੇ, ਦਿਖਾ ਦਾ ਕਿਤੇ। ਇਹ ਪੁਲਿਸ ਆਮ ਤੌਰ ਤੇ ਕੋਈ ਵੀ ਕੇਸ ਬਣਾਉਂਦੀ ਹੈ, ਝੂਠੀਆਂ ਕਹਾਣੀਆਂ ਬਣਾਉਂਦੀ ਹੁੰਦੀ ਹੈ। ਬੰਦਾ ਘਰੋਂ ਫੜਿਆ ਹੁੰਦਾ, ਕਹਿ ਦਿੰਦੇ ਉਹ ਨਹਿਰ ਤੇ ਨਾਕਾ ਲਾ ਲਿਆ, ਸੂਏ ਤੇ ਨਾਕਾ ਲਾ ਲਿਆ। ਇਸ ਤਰ੍ਹਾਂ ਇਹ ਸਾਹਮਣੇ ਨੂੰ ਇਹੀ ਅਸੀਂ ਮੰਗ ਕਰ ਰਹੇ ਹਾਂ ਵੀ ਇਸ ਘਟਨਾ ਦੀ ਜੁਡੀਸ਼ੀਅਲ ਜਾਂਚ ਸਮਾਂਬੱਧ ਸਮੇਂ ਦੇ ਅੰਦਰ ਅੰਦਰੋਂ ਕਰਵਾਈ ਜਾਵੇ।
ਸੋ ਬਿਲਕੁਲ ਅੱਜ ਨਰਿੰਦਰਦੀਪ ਸਿੰਘ ਇੱਕ ਨੌਜਵਾਨ ਜਿਸ ਦੀ ਕਿ ਦਰਦਨਾਕ ਜਿਹੜੀ ਮੌਤ ਹੋਈ ਹੈ, ਇਲਜ਼ਾਮ ਪੁਲਿਸ ਦੇ ਉੱਤੇ ਹੈ। ਪਰਿਵਾਰ ਦੇ ਵੱਲੋਂ ਅੱਜ ਅੰਤਿਮ ਅਰਦਾਸ ਦੇ ਵਿੱਚ ਲੱਖਾਂ ਲੋਕ ਸ਼ਾਮਲ ਹੋਣ ਦੇ ਲਈ ਇੱਥੇ ਪਹੁੰਚੇ। ਪੂਰਾ ਗੋਨਿਆਣਾ ਜਿੱਥੇ ਬੰਦ ਕੀਤਾ ਗਿਆ ਸੀ ਤਾਂ ਸਮਰਥਨ ਲੋਕਾਂ ਨੇ ਫੇਰ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ 5 ਤਰੀਕ ਨੂੰ ਵੀ ਵੱਡੇ ਪ੍ਰਦਰਸ਼ਨ ਦੀ ਗੱਲ ਜਿਹੜੀ ਆਖੀ ਗਈ ਹੈ ਕਿ ਐਸਐਸਪੀ ਦਫ਼ਤਰ ਦੇ ਬਾਹਰ ਬੈਠਿਆ ਜਾਵੇਗਾ, ਇਨਸਾਫ ਦੀ ਮੰਗ ਕੀਤੀ ਜਾਊਗੀ। ਪਰ ਇਸ ਵਿੱਚੋਂ ਨਿਕਲ ਕੇ ਕੀ ਸਾਹਮਣੇ ਆਉਂਦਾ, ਆਖਰ ਕਹਾਣੀ ਹੈ ਕੀ ਆ, ਕੀ ਵਜ੍ਹਾ ਬਣਦੀ ਹੈ, ਪੁਲਿਸ ਇਨਸਾਫ ਦਊਗੀ ਜਾਂ ਨਹੀਂ ਦਊਗੀ, ਜਿਨ੍ਹਾਂ ਦੇ ਉੱਤੇ ਸਵਾਲੀਆ ਨਿਸ਼ਾਨ ਆ ਉਹਨਾਂ ਦਾ ਕੀ ਬਣੇਗਾ, ਸਰਕਾਰ ਇਸ ਦੇ ਉੱਤੇ ਕੀ ਕਾਰਵਾਈ ਕਰੇਗੀ ਜਾਂ ਲੋਕਾਂ ਨੂੰ ਕੀ ਕਰਨਾ ਪਵੇਗਾ, ਇਹ ਬੜੇ ਵੱਡੇ ਆਪਣੇ ਆਪ ਦੇ ਵਿੱਚ ਸਵਾਲ ਬਣੇ ਹੋਏ ਆ। ਇਹਨਾਂ ਸਵਾਲਾਂ ਦਾ ਜਵਾਬ ਪਰ ਅਜੇ ਸਮੇਂ ਦੇ ਗਰਭ ਦੇ ਵਿੱਚ ਹੀ ਲੁਕਿਆ ਹੋਇਆ। ਗੁਰਪ੍ਰੀਤ ਸਿੰਘ ਤੇ ਨਾਲ ਸਤਨਾਮ ਸਿੰਘ, Punjabi Lok Channel.